ਗੁੱਡ ਮਾਰਨਿੰਗ ਸਾਰਿਆਂ ਨੂੰ। ਨਮਸਕਾਰ ਸਰ, ਮੈਂ ਜਲੰਧਰ ਡਿਸਟ੍ਰਿਕਟ ਤੋਂ ਆ ਰਿਹਾ ਇੱਥੇ। ਨਿਯੁਕਤੀ ਪੱਤਰ, ਚਲੋ ਜੌਬ ਲੈਣਾ ਉਹ ਸੀਗਾ। ਮੈਂ ਮੇਨ ਦੱਸਣਾ ਚਾਹੁੰਦਾ ਕਿ ਮੇਰੇ ਫਾਦਰ ਨੂੰ ਤਿੰਨ ਦਿਨ ਪਹਿਲੇ ਇੱਕ ਅਟੈਕ ਹੋਇਆ। ਮੈਂ ਜਿਸ ਕੰਡੀਸ਼ਨ 'ਚ ਇੱਥੇ ਆਇਆ ਉਹ ਅਲੱਗ ਹੀ ਹੈ, ਬਟ ਜਿਸ ਟਾਈਮ ਉਹ ਕਾਲ ਆਈ, ਉਸ ਤੋਂ ਬਾਅਦ ਅਸੀਂ ਮਤਲਬ ਸਭ ਕੁਝ ਕਲੀਅਰ ਸੀਗਾ, ਡਾਕਟਰ ਨੇ ਓਕੇ ਕਹਿਤਾ ਸੀਗਾ, but with that call only that I received from the P S P C L that you have to come here and get your letter, ਮੇਰੇ ਫਾਦਰ ਨੇ ਮੂਵਮੈਂਟ ਸ਼ੁਰੂ ਕੀਤੀ। ਮੈਂ ਫੌਜੀ ਦਾ ਬੇਟਾ, my father is flying lieutenant, Indian Air Force. I really thank you.
ਕਿਵੇਂ ਹੁਣ, ਕਿ ਠੀਕ ਨੇ?
ਹਾਂ, now he is uh, in private room but still in hospital, and thank you.
ਪਰ ਉਹਨਾਂ ਨੂੰ ਇਸ ਗੱਲ ਤੇ ਮਤਲਬ ਹੋ ਗਿਆ ਹੌਸਲਾ ਕਿ
ਹਾਂ, ਉਹ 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 ਰੇ ਰੇ ਜੀ ਜਾਗੀ। ਉਹ ਵੈਸੇ ਹੀ ਕਾਫੀ ਮੋਟੀਵੇਟ ਕਰਦੇ, ਮੇਰੇ ਨਾਲ ਹੀ ਆਏ ਸੀ ਜਦੋਂ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ। ਉਹ ਵੀ ਇਲੈਕਟ੍ਰੀਕਲ ਇੰਜੀਨੀਅਰ ਨਹੀਂ ਹੈ ਹੈਗੇ ਹੈ। ਉਹਨਾਂ ਨੇ ਇੰਡੀਅਨ ਏਅਰ ਫੋਰਸ 'ਚ ਜੌਬ ਕੀਤਾ ਪਹਿਲਾਂ ਸਾਰਾ ਆਪਣਾ ਅਹ, ਆਪਣਾ ਸਾਰਾ। ਅਸੀਂ ਜਲੰਧਰ 'ਚ ਹੀ ਰਹਿੰਦੇ ਹਾਂ, ਬਟ ਇਹ ਚੀਜ਼ ਨੇ ਮਤਲਬ ਲਾਈਕ ਮੂਵ ਕੀਤਾ, ਐਂਡ thank you. ਅੱਜ ਦਾ ਦਿਨ ਮੇਰੇ ਲਈ ਅੱਜ ਇੰਪੋਰਟੈਂਟ ਸੀਗਾ ਕਿ ਮੈਂ ਕੱਲ ਰਾਤੀ ਪਾਪਾ ਦੀ ਮੂਵਮੈਂਟ।
ਬਹੁਤ ਬਹੁਤ ਧੰਨਵਾਦ।
ਕੋਈ ਨਹੀਂ, ਗੁੱਡ ਲੱਕ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਕੌਸ਼ਲ ਸ਼ਰਮਾ ਹੈ ਜੀ, ਮੈਂ ਬਠਿੰਡਾ ਤੋਂ ਬਿਲੋਂਗ ਕਰਦਾ। ਮੇਰੀ ਅਸਿਸਟੈਂਟ ਆਰਕੀਟੈਕਟ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜੁਆਇਨਿੰਗ ਹੋਈ ਹੈ, ਨਿਯੁਕਤੀ ਪੱਤਰ ਮਿਲ ਰਿਹਾ ਹੈ ਤੇ ਇਸ ਦੇ ਵਿੱਚ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ, ਮੇਰੇ ਮਾਪਿਓ ਦਾ ਸੁਪਨਾ ਸਾਕਾਰ ਕੀਤਾ। ਇਹਦੇ ਵਿੱਚ ਬਿਲਕੁਲ ਹੀ ਟਰਾਂਸਪੇਰੈਂਸੀ ਦੇ ਨਾਲ ਹੋਇਆ ਹੈਗਾ ਸਾਰਾ ਜਿਹੜਾ ਪ੍ਰੋਸੈਸ ਹੋਇਆ ਹੈਗਾ। ਇਹਦੇ ਵਿੱਚ ਕੋਈ ਵੀ ਮਤਲਬ ਕਿ ਰਿਸ਼ਵਤਖੋਰੀ ਜਾਂ ਕੁਝ ਵੀ ਨਹੀਂ ਕੀਤਾ ਗਿਆ ਹੈਗਾ ਤੇ ਬਹੁਤ ਹੀ ਮਤਲਬ ਕਿ ਮੇਰੇ ਪਾਪਾ ਦਾ ਇੱਕ ਸੁਪਨਾ ਸੀਗਾ ਕਿ ਜਿਹੜਾ ਕਿ ਤੁਸੀਂ ਸਾਕਾਰ ਕੀਤਾ ਹੈਗਾ ਬਿਲਕੁਲ ਟਰਾਂਸਪੇਰੈਂਸੀ ਨਾਲ, ਕਿਉਂਕਿ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਮੈਂ ਕੀਤੇ ਹੈ, ਮਤਲਬ ਅਪਲਾਈ ਕੀਤੇ ਸੀਗੇ, ਪਰ ਕਦੇ ਹੋਇਆ ਨਹੀਂ ਸੀਗਾ। ਪਰ ਜਦੋਂ ਇਸ ਵਾਰ ਮੈਂ ਅਪਲਾਈ ਕੀਤਾ, ਮੇਰੇ ਪਾਪਾ ਨੇ ਕਿਹਾ ਸੀ ਕਿ ਹੁਣ ਫੇਰ ਲਾਵਾਂਗੇ ਜ਼ੋਰ, ਪਰ ਕੁਝ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਭਰੋਸਾ ਹੈ ਸਰ ਤੇ, ਮਾਨ ਸਾਹਿਬ ਤੇ, ਤੇ ਉਹ ਬਿਲਕੁਲ ਹੀ ਟਰਾਂਸਪੇਰੈਂਸੀ ਨਾਲ ਹੀ ਮੈਂ ਐਕਸੈਪਟ ਕਰੂੰਗਾ ਜੋ ਵੀ ਹੋਊਗਾ ਤਾਂ, ਤੇ ਬਿਲਕੁਲ ਹੀ ਟਰਾਂਸਪੇਰੈਂਸੀ ਨਾਲ ਹੋਇਆ ਹੈਗਾ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਗੁੱਡ ਲੱਕ ਜੀ, ਗੁੱਡ ਲੱਕ। ਤੁਹਾਡੀ ਮਿਹਨਤ ਹੈ, ਤੁਹਾਡੀ ਮਿਹਨਤ।
ਬਹੁਤ ਬਹੁਤ ਧੰਨਵਾਦ।
ਉਹ ਉਧਰ ਪਿੱਛੇ, ਉਹ ਪਿੱਛੇ, ਬਿਲਕੁਲ ਪਿੱਛੇ।
ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਅਬੋਹਰ ਤੋਂ ਆਉਣਾ ਜੀ।
ਜੀ।
ਕਿੱਲਿਆਂ ਵਾਲੀ ਪਿੰਡ ਆ ਮੇਰਾ। ਮੇਰੇ ਪਿੰਡ ਦੇ ਵਿੱਚ ਵੀ ਰਾਜਨੀਤਿਕ ਧਨਾੜ ਬਹੁਤ ਨੇ। ਉੱਥੇ ਮਤਲਬ ਕਿ ਸਟਾਰਟਿੰਗ ਤੋਂ ਇਹੀ ਚੱਲਦਾ ਆ ਰਿਹਾ ਸੀਗਾ ਵੀ ਜਿਵੇਂ ਕਿਸੇ ਨੇ ਸਿਫਾਰਿਸ਼ ਲਵਾਤੀ, ਜੇ ਕੋਈ ਮਿਹਨਤ ਨਾਲ ਵੀ ਲੱਗ ਜਾਂਦਾ ਸੀ ਤਾਂ ਇਹੀ ਕਿਹਾ ਜਾਂਦਾ ਸੀ ਵੀ ਫਲਾਣੇ ਜਾਖੜ ਨੇ ਸਿਫਾਰਿਸ਼ ਕਰਤੀ ਹੋਣੀ ਹੈ ਜਾਂ ਕਿਸੇ ਨੇ ਵੀ।
ਹੂੰ
ਪਰ ਹੁਣ ਜਦੋਂ ਤੋਂ ਮੈਂ ਮੰਨ ਲਓ ਤੁਹਾਡੀ ਸਰਕਾਰ ਆਈ ਹੈ ਦੋ ਹਜ਼ਾਰ ਇੱਕੀ ਤੋਂ ਬਾਅਦ, ਮੇਰੀ ਇਹ ਦੂਜੀ ਜੌਬ ਹੈ ਇਹ ਵਾਲੀ ਹੁਣ ਪੀਐਸਪੀਸੀਐਲ ਜੇਈ।
ਹੂੰ
ਇਸ ਤੋਂ ਬਿਨਾਂ ਵੀ ਮੈਨੂੰ ਪੱਚੀ ਤਰੀਕ ਨੂੰ ਬੁਲਾਇਆ ਗਿਆ।
ਤੇ ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਕੀ ਬੋਲੀ ਜਾਂਦਾ, ਸਮਝ ਪਹਿਲੀ ਵਾਰੀ ਮਾਈਕ ਤੇ ਬੋਲਿਆ।
ਨਹੀਂ, ਪੱਚੀ ਤਰੀਕ ਨੂੰ ਕਾਹਦੇ ਵਾਸਤੇ?
ਹਾਂਜੀ, ਉਹ ਵੀ ਜੇਈ ਵਾਸਤੇ ਸਰ।
ਪੱਚੀ ਤਰੀਕ ਨੂੰ ਕਾਹਦੇ ਵਾਸਤੇ ਬੁਲਾਇਆ? ਅੱਛਾ।
ਹਾਂਜੀ, ਮੇਰਾ ਮੰਨ ਲਓ ਮੈਨੂੰ ਪਤਾ ਤਾਂ ਸੀਗਾ ਵੀ ਚਲੋ ਜੁਆਇਨਿੰਗ ਲੈਟਰ ਮਿਲ ਜੂਗਾ, ਪਰ ਅੱਜ ਆਉਣ ਦਾ ਮੇਰਾ ਮੇਨ ਕਾਰਨ ਇਹੀ ਆ ਕਿ ਵੀ ਮੈਨੂੰ ਤੁਹਾਡੇ ਕੋਲੋਂ ਜੁਆਇਨਿੰਗ ਲੈਟਰ ਮਿਲੇ, ਵੀ ਮੈਂ ਪਿੰਡ ਦੇ ਘੱਟੋ ਘੱਟ ਪਿੰਡ ਦੇ ਗਰੁੱਪ 'ਚ ਤਾਂ ਇੱਕ ਫੋਟੋ ਪਾਵਾਂ ਤੁਹਾਡੀ, ਵੀ ਬਿਨਾਂ ਪੈਸੇ ਸਿਫਾਰਿਸ਼ ਤੋਂ ਵੀ ਕੰਮ ਹੋ ਜਾਂਦੇ ਆ।
ਹੂੰ ਪਹਿਲਾਂ ਹੈ ਨਹੀਂ ਸੀ ਰਿਵਾਜ ਇਹ ਨਾ।
ਹਾਂਜੀ ਹਾਂਜੀ, ਇੱਕ ਚੀਜ਼ ਹੋਰ ਵੀ, ਬਾਕੀ ਜਦੋਂ ਵੀ ਪਹਿਲਾਂ ਪੋਸਟਾਂ ਮੈਂ ਕਾਫੀ ਟਾਈਮ ਤੋਂ ਟਰਾਈ ਕਰਦਾ ਆ ਰਿਹਾ, ਇੱਕ ਲੇਬਰ ਕਲਾਸ ਘਰ ਚੋਂ ਨਿਕਲਿਆ ਮੈਂ, ਤੇ ਇਹੀ ਚੀਜ਼ ਹੁੰਦੀ ਸੀ ਵੀ ਸਰਕਾਰ ਜਦੋਂ ਕੋਈ ਜਾਂਦੀ ਸੀਗੀ ਤਾਂ ਲਾਸਟਲੇ ਸਾਲ ਦੇ ਵਿੱਚ ਪੋਸਟਾਂ ਨਿਕਲਦੀਆਂ ਸੀ, ਤਾਂ ਸਾਰੇ ਤਿਆਰੀ ਉਸ ਹਿਸਾਬ ਨਾਲ ਕਰਦੇ ਸੀ ਵੀ ਲਾਸਟ ਸਾਲ 'ਚ ਤਿਆ- ਪੋਸਟਾਂ ਆਉਣਗੀਆਂ।
ਹੂੰ ਹੂੰ
ਪਰ ਹੁਣ ਜਦੋਂ ਵੀ ਜਦੋਂ ਦੀ ਤੁਹਾਡੀ ਸਰਕਾਰ ਆਈ ਆ, ਉਸ ਤੋਂ ਮਤਲਬ ਕੰਟੀਨਿਊ ਚੱਲ ਰਹੀਆਂ। ਜੇ ਕੋਈ ਬੱਚਾ ਤਿਆਰੀ ਕਰ ਰਿਹਾ ਤਾਂ ਮਤਲਬ ਇਹ ਨਹੀਂ ਹੈਗਾ ਵੀ ਇੱਕ ਪੇਪਰ ਨਹੀਂ ਉਹਦਾ ਕਲੀਅਰ ਹੋਇਆ ਵੀ ਦੂਜੇ ਦੀ ਨਾ ਕਰੇ, ਕਿਉਂਕਿ ਨਾਲ ਦੀ ਨਾਲ ਹੀ ਦੂਜੀਆਂ ਜਾਂ ਤਾਂ ਬੈਕਲੌਗ ਕਲੀਅਰ ਕਰਨ ਵਾਸਤੇ ਦੂਜੀਆਂ ਪੋਸਟਾਂ ਨਿਕਲ ਜਾਂਦੀਆਂ ਨੇ ਜਾਂ ਕਿਸੇ ਹੋਰ ਮਹਿਕਮੇ 'ਚ ਆ ਜਾਂਦੀਆਂ, ਵੀ ਬੰਦਾ ਜਿਹੜਾ ਤਿਆਰੀ ਕਰ ਰਿਹਾ ਉਹ ਲੱਗ ਜਾਂਦਾ।
ਹੂੰ ਹੂੰ
ਤਾਂ ਸੇਮ ਮੇਰੇ ਵਾਸਤੇ ਵੀ ਮੇਰੀ ਤੀਜੀ ਪੋਸਟ ਪੱਚੀ ਤਰੀਕ ਨੂੰ ਵੇਟ ਕਰ ਰਹੀ ਹੈ ਮੇਰਾ।
ਅੱਛਾ, ਫੇਰ ਫੇਰ ਤੀਜੀ ਵਾਰ ਤੇ ਆਏਗਾ?
ਹਾਂਜੀ ਹਾਂਜੀ, ਨਹੀਂ ਮੈਂ ਅੱਜ ਇਹ ਆ ਕਿਉਂਕਿ ਜੁਆਇਨ ਮੈਂ ਉਹ ਕਰਨੀ ਆ।
ਨਹੀਂ, ਫਿਰ ਅੱਜ ਕਿਉਂ ਆਇਆ? ਨਹੀਂ, ਜੁਆਇਨ ਤਾਂ ਉਹ ਕਰਨੀ, ਫਿਰ ਅੱਜ ਕੀ ਕਰਦਾ?
ਸਰ ਪਤਾ ਕੀ ਗੱਲ, ਇੱਕ ਪਿੰਡਾਂ 'ਚ ਕਹਾਵਤ ਹੁੰਦੀ ਆ ਵੀ ਉਹ ਇੱਕ ਦੇ ਝਾਕ 'ਚੋਂ ਵੀ ਇੱਕ ਹੱਥ ਪਿੱਛੇ ਕਰਦਾ ਨਾ, ਹਾਂ ਵੀ ਇਹ ਵੀ ਨਾ ਜਾਵੇ ਤੇ ਅਗਲੀ ਵੀ ਨਾ ਆਵੇ, ਵੀ ਘੱਟੋ ਘੱਟ ਬੰਦੇ ਨੂੰ ਬਚਾ ਕੇ ਰੱਖਣੀ ਚਾਹੀਦੀ ਹੈ।
ਹੂੰ ਵੀ ਮੈਂ ਕਿਤੇ ਆ ਵੀ ਨਾ ਜਾਵੇ, ਜਿਹੜੀ ਮਿਲਦੀ ਹੈ ਪਹਿਲਾਂ ਉਹ ਤਾਂ ਅੰਦਰ ਕਰੀਏ।
ਹਾਂਜੀ ਹਾਂਜੀ, ਉਹ ਅੰਦਰ ਕਰੀਏ।
ਸਹੀ ਸੋਚ ਹੈ, ਬਹੁਤ ਸਹੀ ਸੋਚ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਸਰ।
ਓਕੇ,
ਬਹੁਤ ਬਹੁਤ ਧੰਨਵਾਦ,
ਤੁਸੀਂ ਮੈਨੂੰ ਸਰ, ਜੀਵਨ ਸਿੰਘ ਨਾਮ ਹੈ ਮੇਰਾ, ਜੁਆਇਨਿੰਗ ਲੈਟਰ ਦਿਆ ਜੇ।
ਕੋਈ ਨਹੀਂ, ਤੈਨੂੰ ਇਹਨੂੰ ਬੁਲਾ ਲਿਓ ਜੁਆਇਨਿੰਗ ਲੈ, ਇੱਥੇ ਫੋਟੋ ਕਰਾਂਗੇ ਆਪਾਂ ਪਿੰਡ ਦੀ, ਪਿੰਡ ਦੇ ਗਰੁੱਪ ਚ ਪਾ ਲਈ ਫਿਰ।
ਠੀਕ ਹੈ ਜੀ, ਧੰਨਵਾਦ ਸਰ।
ਬਹੁਤ ਬਹੁਤ ਧੰਨਵਾਦ।